ਲੈ ਕੇ ਉਹਨੂੰ ਫੋਨ ਕਰਿਆ, ਉਹ ਆ ਗਏ। ਆ ਕੇ ਚੱਲ ਉਧਰ ਮੈਂ ਤਾਂ ਵਿਆਹ 'ਚ ਦੀ ਉਰੇ, ਉਹ ਅੱਗੇ ਵੀ ਲੈ ਕੇ ਜਾਂਦੇ ਨੇ ਉਰੋਂ ਪੰਜ ਸਾਲ ਪਿੱਛੇ। ਉਹਨੂੰ ਸਾਰਿਆਂ ਨੂੰ ਪਤਾ ਵੀ ਕਿਹਨੇ ਪੈਸੇ ਲੈਤੇ ਨੇ, ਕਿਹਨੇ। ਕੋਕਣੇ ਉਹਨਾਂ ਨੇ ਗੱਲ ਕਰਕੇ ਪੱਚੀ ਪੱਚੀ ਸੌ ਰੁਪਈਆ ਪੱਚੀ ਦੋ ਉਹਨਾਂ ਨੂੰ ਸੱਜਣ ਤਾਰ ਸੱਜਣਾ। ਪੰਜ ਸਾਲ ਗਊਆਂ ਜਾਂਦੀਆਂ ਰਹੇ ਨੇ, ਉਹ ਵੀ ਪਰਚਾ ਦਰਜ ਜਿਹਦੇ ਕੋਲ ਬੀਬੀ ਦੇ ਬਾਅਦ ਤੂੰ ਜ਼ਿੰਮੇਵਾਰ ਹੈ ਨਾ ਤੂੰ।
ਦੋ ਪਿੰਡ ਗਾਹਾਂ ਕਰ।
ਪਹਿਲਾਂ ਚੱਲਦਾ ਉਹਦਾ ਡਰ ਕੇ। ਸਤਿ ਸ੍ਰੀ ਅਕਾਲ ਜੀ, ਅਸੀਂ ਪਿੰਡ ਚੌਂਦੇ ਤੋਂ ਸਰਪੰਚ ਅਮਰਤ ਸਿੰਘ ਆ ਜੀ। ਇਹ ਮਸਲਾ ਜੀ ਅ, ਕਿਸਾਨਾਂ ਦੀਆਂ ਫਸਲਾਂ ਨੇ ਕਿਹੜੀਆਂ, ਕਿਹੜਾ ਅਵਾਰਾ ਪਸ਼ੂ ਫਿਰਦੇ ਨੇ, ਉਹ ਸਾਡੇ ਪਿੰਡ 'ਚ ਬਾਹਰਲੇ ਪਿੰਡਾਂ ਤੋਂ ਛੱਡ ਕੇ ਜਾਂਦੇ ਨੇ ਤੇ ਉਹ ਫਸਲਾਂ ਦਾ ਵੀ ਨੁਕਸਾਨ ਕਰਦੇ ਨੇ ਤੇ ਉਹ ਝੁੰਡ ਬਣਾ ਕੇ ਖੜ੍ਹਦੇ ਨੇ ਸ- ਅ, ਸੜਕਾਂ 'ਤੇ ਤੇ ਰਾਹ ਜਾਂਦੀਆਂ ਗੱਡੀਆਂ, ਮੋਟਰਸਾਈਕਲ, ਉਹਨਾਂ ਦਾ ਐਕਸੀਡੈਂਟ ਵੀ ਕਰਦੇ ਨੇ। ਪਿੱਛੇ ਸਾਡੇ ਇੱਕ ਬਜ਼ੁਰਗ ਜਾਂਦਾ ਸੀ, ਉਹਦੇ ਵਿੱਚ ਇੱਕ ਢੱਠੇ ਨੇ ਟੱਕਰ ਮਾਰੀ, ਉਹਦੀ ਲੱਤ ਫ੍ਰੈਕਚਰ ਕਰਤੀ, ਉਹ ਮੰਜੇ 'ਤੇ ਪਿਆ ਜੀ। ਉਹਦੇ ਕਰਕੇ ਕੱਲ੍ਹ ਸਾਡੇ ਕੋਲੇ ਗ੍ਰਾਮ ਪੰਚਾਇਤ ਕੋਲੇ ਆਏ ਸੀ ਪਿੰਡ ਦੇ ਕਿਸਾਨ ਸਾਰੇ ਇਕੱਠੇ ਹੋ ਕੇ, ਤੇ ਉਹਦੇ ਹੱਲ ਲਈ ਪਿੱਛੇ ਪੰਜ ਸਾਲ ਚੱਲ ਰਿਹਾ ਸੀ ਸਿਸਟਮ ਪਿਛਲੀ ਪੰਚਾਇਤ ਦਾ, ਰਾਖੇ ਰੱਖੇ ਹੋਏ ਸੀ, ਉਹੀ ਰਾਖੇ ਅਸੀਂ ਨੇ ਦੁਬਾਰੇ ਰੱਖਣ ਦੀ ਵਿਉਂਤਬੰਦੀ ਕਰ ਲਈ ਤੀ। ਤਾਂ ਜੋ ਪਿਛਲਾ ਅਮ, ਪੰਚਾਇਤ ਦਾ ਸਰਪੰਚ ਹੈ, ਉਹਨਾਂ ਨੇ ਇਤਲਾਹ ਦਿੱਤੀ ਥਾਣੇ, ਤਾਂ ਉਹ ਰਾਖੇ ਵਿਚਾਰੇ ਛੱਡ ਕੇ ਬਾਗੇ ਪਿੰਡ 'ਚ ਗਊਆਂ ਨੂੰ। ਤੇ ਹੁਣ ਇਕੱਠ ਕਰਿਆ ਤੀ, ਇਕੱਠ ਦੇ ਵਿੱਚ ਸਰਪੰਚ ਸਾਹਿਬ ਨੂੰ ਬੁਲਾਇਆ ਤੀ ਤੇ ਸਰਪੰਚ ਸਾਹਿਬ ਆਏ ਨਹੀਂ। ਚਲੋ ਉਰੋਂ ਚਾਰ ਬੰਦੇ ਜਾ ਕੇ ਸਰਪੰਚ, ਸਾਬਕਾ ਸਰਪੰਚ ਨਾਲ ਗੱਲ ਕਰੀ ਹੈ।
ਉਹਨਾਂ ਦਾ ਕੀ ਕਹਿਣਾ ਜੀ?
ਉਹਨਾਂ ਦਾ ਕਹਿਣਾ ਵੀ ਉਰੇ ਗਊਸ਼ਾਲਾ ਬਣੀ ਹੋਈ ਹੈ ਪਿੰਡ ਦੀ ਤੇ ਉਹ ਕਮੇਟੀ ਹੈ, ਕਮੇਟੀ ਨਾਲ ਗੱਲ ਕਰੋ, ਕਿਹੜੀਆਂ ਗਊਆਂ ਨੇ ਉਹ ਗਊਸ਼ਾਲਾ ਛੱਡੀਆਂ ਜਾਣ ਤੇ ਕਿਹੜੇ ਢੱਠੇ ਨੇ ਉਹਨਾਂ ਦਾ ਕੋਈ ਹੋਰ ਹੱਲ ਕਰਾਂਗੇ। ਤੇ ਹੁਣ ਉਰੋਂ ਕਿਸਾਨ ਵੀਰ ਇਕੱਠੇ ਹੋ ਕੇ, ਯੂਨੀਅਨ ਦੇ ਬੰਦੇ ਵੀ ਨੇ, ਮੈਂਬਰ ਪੰਚਾਇਤ ਵੀ ਨੇ, ਤੇ ਉਹ ਕਮੇਟੀ ਕੋਲੇ ਗਏ ਨੇ, ਦੇਖੋ ਆ ਕੇ ਕੀ ਕਹਿੰਦੇ ਨੇ ਬਾਕੀ ਕਿਸਾਨ।
ਕਮੇਟੀ ਅਹ, ਨੂੰ ਗਊਆਂ ਦੀ ਸਾਂਭ ਸੰਭਾਲ ਪਹਿਲਾਂ ਕਰ ਨਹੀਂ ਰਹੀ ਇਹ ਜਿਹੜੀ ਹੈਗੀ ਹੈ ਗਊਸ਼ਾਲਾ ਕਮੇਟੀ?
ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਗਊਸ਼ਾਲਾ ਬਣੀ ਹੋਈ ਹੈ, ਗਊਸ਼ਾਲਾ ਦੇ ਇੱਕ ਸੌ ਤੇਰਾਂ ਵਿਘੇ ਜ਼ਮੀਨ ਹੈ, ਕਮੇਟੀ ਹੈ, ਦੇਖੋ ਉੱਥੇ ਵਧੀਆ ਬਣਿਆ ਹੋਇਆ, ਊਂ ਤਾਂ ਸ਼ੈੱਡ ਸੁੱਡ ਵਧੀਆ ਬਣੇ ਹੋਏ ਨੇ। ਬਾਕੀ ਕਮੇਟੀ ਦੀ ਮਰਜ਼ੀ ਹੈ ਜੀ। ਅਵਾਰਾ ਪਸ਼ੂ ਨੇ, ਹੁਣ ਉਹ ਵੀ ਡਰਦੇ ਨੇ ਵੀ ਕਿਹੜੇ ਕਿਵੇਂ ਢੱਠੇ ਢੁੱਠੇ ਨੇ, ਅ, ਉੱਥੇ ਭਿੜਦੇ ਨੇ, ਫਿਰ ਕੰਧਾਂ ਢਾਹ ਦਿੰਦੇ ਨੇ, ਨੁਕਸਾਨ ਕਰਦੇ ਨੇ। ਚਲੋ ਜੇ ਕਮੇਟੀ ਵੀ ਸਾਡੇ ਪਿੰਡ ਦੀ, ਪਿੰਡ ਦੀ ਉਹ ਹੈ, ਪਿੰਡ ਦੀ ਉਹ ਗਊਸ਼ਾਲਾ, ਜੇ ਉਹ ਸਾਥ ਦੇਣ ਤੇ ਨਗਰ ਨਿਵਾਸੀ ਵੀ ਸਾਥ ਦੇਣ, ਤੂੜੀ ਦਾਣਾ ਜਾਂ ਵੀ ਜੋ ਵੀ ਹੈਗਾ ਵਸਤੂ ਉੱਥੇ ਪਹੁੰਚਾਉਣ ਤੇ ਮਸਲਾ ਹੱਲ ਹੋ ਸਕਦਾ ਜੀ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਮਸਲਾ ਹੱਲ ਹੋਵੇ। ਦੇਖੋ ਕਿਸਾਨਾਂ ਦੀ ਫਸਲ ਹੈ, ਲਾਸਟ ਰੇਹ ਰੂ ਲੱਗ ਗਏ ਹੁਣ, ਜੇ ਹੁਣ ਅ, ਨੁਕਸਾਨ ਹੋ ਗਿਆ ਫਸਲ ਦਾ ਤਾਂ ਬੱਲੀ ਤਾਂ ਲੱਗਣੀ ਨਹੀਂ ਹੈਗੀ। ਕਿਸਾਨ ਪਹਿਲਾਂ ਹੀ ਕਰਜ਼ੇ ਦੇ ਹੇਠ ਡੁੱਬਿਆ ਹੋਇਆ। ਬਾਕੀ ਪ੍ਰਸ਼ਾਸਨ ਨੂੰ ਇੱਕ ਮੈਂ ਨਿੱਜੀ ਤੌਰ ਤੇ ਬੇਨਤੀ ਕਰਦਾ ਵੀ ਪ੍ਰਸ਼ਾਸਨ ਗਊ ਸੈਸ ਲੈਂਦੀ ਹੈ, ਸਾਡੇ ਵੱਲੋਂ ਸਰਕਾਰ ਤੇ ਇਹਨਾਂ ਦਾ ਪੂਰਨ ਤੌਰ ਤੇ ਪੱਕੇ ਤੌਰ ਤੇ ਹੱਲ ਕੀਤਾ ਜਾਵੇ। ਇਹ ਤਾਂ ਕੋਈ ਮਸਲੇ ਦਾ ਹੱਲ ਨਹੀਂ ਹੈਗਾ ਵੀ ਉੱਥੋਂ ਛੱਡਿਓ, ਉੱਥੋਂ ਗਾਂ ਛੱਡ ਦਿੰਦੇ ਨੇ। ਇਹ ਪਿੰਡ ਦੇ ਵਿੱਚ ਇ- ਇਸ ਦੇ ਵਜ੍ਹਾ ਨਾਲ ਝਗੜਾ ਵੀ ਹੋ ਸਕਦਾ।
ਕੀ ਨਾਮ ਆ ਤੁਹਾਡਾ?
ਜੋਗਿੰਦਰ ਸਿੰਘ।
ਅਹ ਕੀ ਮਸਲਾ ਔਰ ਇਹਦਾ ਹੱਲ ਕੀ ਹੋਣਾ ਚਾਹੀਦਾ?
ਹਾਲੇ ਤਾਂ ਹੋਣੇ ਚਾਹੀਦਾ ਵੀ ਮਤਲਬ ਇਹ ਰੋਜ਼ ਢਾਮਾ ਕਰ ਲੈਂਦੇ ਨੇ, ਐਂ ਹੋਣਾ ਚਾਹੀਦਾ, ਐਂ ਹੋਣਾ ਚਾਹੀਦਾ। ਉਹ ਬੰਜਰੇ ਬਣਾ ਦੋ ਉਹਨੂੰ ਸਾਰੀ ਸਾਰੀ ਨੂੰ ਲੋੜੇ ਨਹੀਂ।
ਕਿੰਨੀ ਜ਼ਮੀਨ ਆ ਉਰੇ ਗਊਸ਼ਾਲਾ ਦੀ?
ਹੈ ਤੇ ਪਿੰਨੀਆਂ ਕਾਲੇ ਇੱਕ ਸੌ ਤੇਰਾਂ ਵਿੱਘੇ।
ਇੱਕ ਸੌ ਤੇਰਾਂ। ਕੀ ਇੱਕ ਸੌ ਤੇਰਾਂ ਵਿੱਘੇ ਨਾਲ ਗਊਆਂ ਦੀ ਸਾਂਭ ਸੰਭਾਲ ਨਹੀਂ ਹੋ ਰਹੀ ਤੁਹਾਡੇ ਪਿੰਡ ਦੇ?
ਮੈਂ ਬਿਲਕੁਲ ਵੀ ਨਹੀਂ ਹੋ ਰਿਹਾ। ਦੇਖੋ, ਪੁੱਛੋ ਜ਼ਿਮੀਂਦਾਰਾਂ ਨੂੰ, ਹੋ ਰਹੀ ਹੈ।
ਹੂੰ।
ਇਹਨਾਂ ਦੀ ਇਹਨਾਂ ਦੇ ਖੇਤਾਂ ਨੂੰ ਜਾਂਦੀਆਂ ਨੇ। ਸਾਡੇ ਇਹ ਮਤਲਬ ਹਾਲੇ ਤਾਂ ਹੀ ਹੋਊਗਾ, ਫਿਰ ਹੋਰ ਕੋਈ ਹੱਲ ਨਹੀਂ ਵੀ ਕੋਈ ਬਹਿੜੀ ਬਾਹਰੋਂ ਆਉਂਦੀ ਹੈ, ਛੋਟੇ ਜ਼ਿਮੀਂਦਾਰ ਦੀ ਹੈ ਤੇ ਸਾਡੇ ਲਾਗੀ ਦੀ ਹੈ, ਉੱਥੇ ਮਤਲਬ ਛੱਡੀ ਜਾਵੇ, ਸਾਰੇ ਉੱਥੇ ਹੋਵੇ ਪ੍ਰੋਗਰਾਮ।
ਫਿਰ ਕਿਵੇਂ ਹੋਣਾ ਚਾਹੀਦਾ ਹੱਲ ਇਹਦਾ? ਹਾਂਜੀ ਬਾਈ, ਕੀ ਨਾਮ ਹੈ ਜੀ ਆਪਣਾ?
ਮੈਂ ਜਗਦੀਸ਼ ਸਿੰਘ, ਭਾਰਤੀ ਕਿਸਾਨ union B K you Qadian district president.
ਅਹ ਤੁਹਾਡਾ ਪਿੰਡ ਚੌਂਦੇ ਦੇ ਵਿੱਚ ਅੱਜ ਜਿਹੜਾ ਇਕੱਠ ਹੋਇਆ ਲੋਕਾਂ ਦਾ, ਕੀ ਕਾਰਨ ਹੈ?
ਇਹ ਇਕੱਠ ਦਾ ਕਾਰਨ ਜੀ ਮਸਲਾ ਗਊਆਂ ਦਾ, ਪਰ ਇਹ ਮੇਰੇ ਪਿੰਡ ਦਾ ਮਸਲਾ ਨਹੀਂ ਹੈ, ਇਹ ਸਾਰੇ ਪੰਜਾਬ ਦੇ ਕਿਸਾਨਾਂ ਦਾ ਜਾਂ ਆਮ ਵਰਗ ਦੇ ਲੋਕਾਂ ਦਾ, ਜਿਹੜੇ ਕੋਈ ਮਜ਼ਦੂਰ ਕੰਮਾਂ ਕਾਰਾਂ ਤੋਂ ਆਉਂਦੇ ਨੇ, ਉਹਨਾਂ ਦੇ ਐਕਸੀਡੈਂਟ ਹੋਣ ਦਾ ਕਾਰਨ ਇਹ ਗਊਆਂ ਦਾ ਮਸਲਾ ਜੀ। ਸਾਤੋਂ ਨਾ ਪੰਜਾਬ ਸਰਕਾਰ ਗਊ ਸੈਸ ਦੇ ਨਾਂ ਤੇ ਕਰੋੜਾਂ ਰੁਪਈਆ ਟੈਕਸ ਵਸੂਲਦੀ ਆ, ਪਰ ਇਹਨਾਂ ਦਾ ਕੋਈ ਹੱਲ ਨਹੀਂ ਕਰਦੇ।
ਤੇ ਇੱਥੇ ਤੁਹਾਡੇ ਅਹ, ਕੋਈ ਗਊਸ਼ਾਲਾ ਲਈ ਕੋਈ ਕਮੇਟੀ ਬਣੀ ਹੋਈ ਹੈ ਜਾਂ ਕੋਈ ਗਊਸ਼ਾਲਾ ਨੂੰ ਕੋਈ ਸੁਣਿਆ ਮੈਂ ਜ਼ਮੀਨ ਵਗੈਰਾ ਵੀ ਆਉਂਦੀ ਹੈ?
ਦੇਖੋ, ਗਊਸ਼ਾਲਾ ਦੀ ਕਮੇਟੀ ਹੈਗੀ ਤੇ ਉਹਨਾਂ ਕੋਲੇ ਜ਼ਮੀਨ ਵੀ ਆ, ਪਰ ਉਹਨਾਂ ਕੋਲੇ ਆਪਦੀਆਂ ਗਊਆਂ ਵੀ ਹੈਗੀਆਂ, ਅਵਾਰਾ ਦੀਆਂ ਗਊਆਂ ਵੀ ਹੁਣ ਸਾਡੇ ਪਿੰਡ ਬਹੁਤ ਫਿਰ ਰਹੀਆਂ ਨੇ।
ਹੂੰ ਹੂੰ ਤੇ ਫਿਰ ਹੁਣ ਕੀ ਇਹਦਾ ਮਸਲੇ ਦਾ ਹੱਲ ਕਿਵੇਂ ਹੋਣਾ ਚਾਹੀਦਾ ਜੀ?
ਮਸਲੇ ਦਾ ਹੱਲ ਤਾਂ ਜੀ ਅਸੀਂ ਤੁਹਾਡੇ ਮੀਡੀਆ ਰਾਹੀਂ ਸਰਕਾਰ ਨੂੰ ਬੇਨਤੀ ਵੀ ਕਰਨਾ ਚਾਹੁੰਦੇ ਹਾਂ ਤੇ ਡੀਸੀ ਮਲੇਰਕੋਟਲਾ ਨੂੰ ਅਲਟੀਮੇਟਮ ਵੀ ਦਿੰਦੇ ਹਾਂ ਵੀ ਜੇ ਇਹਨਾਂ ਦਾ ਕੋਈ ਜਲਦ ਨਾ ਹੱਲ ਕਰਿਆ ਗਿਆ ਤਾਂ ਅਸੀਂ ਟਰਾਲੀਆਂ ਭਰ ਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਤੇ ਗਾਵਾਂ ਲੈ ਕੇ ਡੀਸੀ ਦਫ਼ਤਰ ਮਲੇਰਕੋਟਲਾ ਪਹੁੰਚਾਂਗੇ।
ਜੀ ਕੀ ਨਾਮ ਹੈ ਜੀ ਆਪਣਾ?
ਚਮਕੌਰ ਸਿੰਘ ਹੈ ਜੀ, ਮੈਂ ਆਪਦਾ ਕਿਸਾਨ ਯੂਨੀਅਨ ਦਾ ਵੀ ਉਗਰਾਹਾਂ ਦਾ ਪ੍ਰਧਾਨ ਆ ਤੇ ਬਾਕੀ ਜੀ ਪੰਚਾਇਤ ਮੇਰੇ ਘਰ ਦੇ ਮੈਂਬਰ ਨੇ।
ਅੱਛਾ ਜੀ, ਠੀਕ ਹੈ। ਅਹ ਤੁਸੀਂ ਗਊਸ਼ਾਲਾ ਕਮੇਟੀ ਕੋਲੇ ਗਏ ਸੀਗੇ ਗਊਆਂ ਦੇ ਮਸਲੇ ਨੂੰ ਲੈ ਕੇ, ਕੀ ਕਹਿਣਾ ਉਹਨਾਂ ਦਾ?
ਉਹ ਜੀ ਉਹਨਾਂ ਨਾਲ ਜੀ ਗੱਲਬਾਤ ਕੀਤੀ ਤੇ ਉਹ ਕਹਿੰਦੇ ਵੀ ਜਿਹੜੀਆਂ ਗਊਆਂ ਹੈਗੀਆਂ ਨੇ ਵਿੱਚ ਕੁਛ ਹੈਗੀਆਂ ਨੇ ਵੀ ਛੱਡ ਜੋ ਸਾਡੇ ਕੋਲ, ਵੀ ਬਾਕੀ ਸਾਡੇ ਕੋਲ ਹਰੇ ਦੀ ਪ੍ਰੋਬਲਮ ਆ, ਅੱਗੇ ਵਾਸਤੇ ਅਸੀਂ ਪਿੰਡ ਦੀ ਜਿਹੜੀ ਕੋਈ ਗਊ ਹੋਊ ਉਹ ਅਸੀਂ ਬਣਾ ਛਡਾਵਾਂਗੇ।
ਠੀਕ ਹੈ, ਠੀਕ ਹੈ ਜੀ,
ਬਾਕੀ ਜਿਹੜੀ ਬਾਹਰੋਂ ਗਊਆਂ ਆਉਂਦੀਆਂ ਨੇ ਵੀ ਉਹਨਾਂ ਦਾ ਅਸੀਂ ਮੁਸ਼ਕਲ ਆ ਹਜੇ ਸਾਨੂੰ ਵੀ।
ਠੀਕ ਹੈ ਜੀ,
ਬਾਕੀ ਉਹ ਸਾਡਾ ਮਸਲਾ ਹੱਲ ਹੋ ਗਿਆ ਵੀ ਗਊਸ਼ਾਲਾ ਵਾਲਿਆਂ ਨੇ ਚਲੋ ਹੰਭੀ ਓਟ ਲਈ, ਅਸੀਂ ਆਪਦਾ ਉਹ ਛਡਾ ਲਾਂਗੇ।
ਠੀਕ ਹੈ।